ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਪੰਜਾਬੀ ਰਿਸ਼ਤੇ ਫੋਨ ਨੰਬਰਾਂ ਸਮੇਤ ਨੋਟ ਕਰੋ। ਪਹਿਲਾ ਰਿਸ਼ਤਾ ਹੈ ਜੀ ਗਗਨਦੀਪ ਕੌਰ, ਜੱਟ ਸਿੱਖ ਲੜਕੀ, ਗਰੇਵਾਲ ਗੋਤ, ਮਲੇਰਕੋਟਲਾ ਏਰੀਆ, ਪੀਆਰ ਕੈਨੇਡਾ, ਕੱਦ ਪੰਜ ਫੁੱਟ ਤਿੰਨ ਇੰਚ, ਸਟੱਡੀ ਬੀਡੀਐਸ ਇੰਡੀਆ ਤੋਂ, ਡੈਂਟਲ ਹਾਈਜੀਨਿਸਟ ਕੈਨੇਡਾ ਤੋਂ, ਜੌਬ ਡੈਂਟਲ ਹਾਈਜੀਨਿਸਟ। ਇਹਨਾਂ ਦੇ ਸੰਪਰਕ ਨੰਬਰ ਨੇ ਜੀ ਉਨਾਸੀ ਅੱਠ ਸੌ ਉਣਹੱਤਰ ਪਚੱਤਰ ਪੰਜ ਸੌ ਉਣੱਤੀ, ਇਕਿਆਸੀ ਚਾਰ ਸੌ ਸਤਾਹਠ ਸਤਾਈ ਪੰਜ ਸੌ ਉਣਾਹਠ। ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਮਾਤਾ ਪਿਤਾ ਤੋਂ ਵਧੇਰੇ ਜਾਣਕਾਰੀ ਰਿਸ਼ਤੇ ਸੰਬੰਧੀ ਲੈ ਸਕਦੇ ਹੋ। ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰਭਲੀਨ ਸਿੰਘ, ਸਿੱਖ ਸਰਦਾਰ, ਸਾਬਤ ਸੂਰਤ ਲੜਕਾ, ਪਟਿਆਲਾ, ਪੀਆਰ ਕੈਨੇਡਾ, ਜਨਮ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਸਟੱਡੀ ਬੀਕਾਮ ਇੰਡੀਆ ਤੋਂ, ਡਿਪਲੋਮਾ ਪ੍ਰੋਜੈਕਟ ਮੈਨੇਜਮੈਂਟ ਅਤੇ ਡਿਪਲੋਮਾ ਟਰਾਂਸਪੋਰਟ ਅਤੇ ਲੌਜਿਸਟਿਕ ਮੈਨੇਜਮੈਂਟ ਕੈਨੇਡਾ ਤੋਂ, job community peace officer C P O A H S, Calgary, Alberta, Canada. ਸੰਪਰਕ ਨੰਬਰ ਹੈ ਜੀ ਇਹਨਾਂ ਦਾ ਅਠਾਨਵੇਂ ਇੱਕ ਸੌ ਬਵੰਜਾ ਉੱਨੀ ਜ਼ੀਰੋ ਛਿਆਨਵੇਂ। ਇਸ ਫੋਨ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਰਿਸ਼ਤੇ ਬਾਰੇ ਇਹਨਾਂ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਯੂ ਐਸ ਏ ਸਿਟੀਜ਼ਨ, ਜਨਮ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਛੇ inch, study associate degree of science, ਲੜਕੀ ਯੂ ਐਸ ਏ ਜਾਂ ਕੈਨੇਡਾ ਤੋਂ ਹੋਵੇ। ਪਲੱਸ ਵਨ ਪੰਜ ਸੌ ਤੀਹ ਅੱਠ ਸੌ ਚੁਤਾਲੀ ਛੱਤੀ ਬਾਰਾਂ, ਇਹ ਸੰਪਰਕ ਨੰਬਰ ਹੈ ਜੀ ਇਹਨਾਂ ਦਾ। ਅਗਲਾ ਰਿਸ਼ਤਾ ਨੋਟ ਕਰੋ। ਅੰਕੁਸ਼ ਬ੍ਰਾਹਮਣ ਸ਼ਰਮਾ ਲੜਕਾ, ਵਸ਼ਿਸ਼ਟ ਗੋਤ, ਪਠਾਨਕੋਟ ਏਰੀਆ, ਜਨਮ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਸੱਤ ਇੰਚ, ਸਟੱਡੀ ਗ੍ਰੈਜੂਏਟ, ਕੱਪੜੇ ਦਾ ਆਪਣਾ ਕਾਰੋਬਾਰ, ਅੱਠ ਲੱਖ ਆਮਦਨ, ਬਾਹਠ ਅੱਠ ਸੌ ਚਾਲੀ ਪਚਵੰਜਾ ਇੱਕ ਸੌ ਉਣੰਜਾ, ਇਹ ਸੰਪਰਕ ਨੰਬਰ ਹੈ ਜੀ ਇਹਨਾਂ ਦਾ। ਅਗਲਾ ਰਿਸ਼ਤਾ ਹੈ ਰਵਿਦਾਸੀਆ ਸਿੱਖ ਲੜਕਾ, ਨਵਾਂ ਸ਼ਹਿਰ ਤੋਂ, ਵਰਕ ਪਰਮਿਟ ਤੇ ਯੂਕੇ, ਜਨਮ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਪਿਤਾ ਦੁਬਈ ਦੇ ਵਿੱਚ, ਭਰਾ ਕੈਨੇਡਾ। ਸੰਪਰਕ ਨੰਬਰ ਹੈ ਜੀ ਇਹਨਾਂ ਦਾ ਪਚਾਨਵੇਂ ਜ਼ੀਰੋ ਪੰਦਰਾਂ ਜ਼ੀਰੋ ਅੱਠ ਸੱਤ ਸੌ ਚੁਰੰਜਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਧਾਮੀ ਗੋਤ, ਸਾਰਾ ਪਰਿਵਾਰ U S A citizen, Hoshiarpur area, ਜਨਮ ਉੱਨੀ ਸੌ ਤਰਾਨਵੇਂ, ਕੱਦ ਛੇ ਫੁੱਟ, ਪਲੱਸ ਵਨ ਅੱਠ ਸੌ ਇਕੱਤੀ ਦੋ ਸੌ ਪੱਚੀ ਸੰਤਾਲੀ ਉਣੰਜਾ, ਪਲੱਸ ਵਨ ਅੱਠ ਸੌ ਇਕੱਤੀ ਦੋ ਸੌ ਇਕਾਹਠ ਉਣਾਨਵੇਂ ਛਿਆਨਵੇਂ, ਇਹ ਸੰਪਰਕ ਨੰਬਰ ਨੇ ਜੀ ਇਹਨਾਂ ਦੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਮੰਡੇਰ ਗੋਤ, ਖੰਨਾ, ਲੁਧਿਆਣਾ ਏਰੀਆ, ਕੈਨੇਡਾ ਸਿਟੀਜ਼ਨ, ਜਨਮ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਗਿਆਰਾਂ inch, study agriculture and structural advance engineering, job trucking ਦੇ ਵਿੱਚ ਹੈ ਜੀ ਇਹਨਾਂ ਦੀ ਤੇ ਸੰਪਰਕ ਨੰਬਰ ਹੈ ਇਹਨਾਂ ਦਾ ਬਿਆਸੀ ਅੱਠ ਸੌ ਉਣਾਨਵੇਂ ਸੰਤਾਲੀ ਅੱਠ ਸੌ ਇੱਕੀ। ਅਗਲਾ ਨੰਬਰ ਹੈ ਪਲੱਸ ਵਨ ਅੱਠ ਸੌ ਪੱਚੀ ਪੰਜ ਸੌ ਇਕਾਹਠ ਇਕਵੰਜਾ ਉਣੰਜਾ। ਇਹਨਾਂ ਨੰਬਰਾਂ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ, ਜਨਮ ਉੱਨੀ ਸੌ ਚੁਰਾਨਵੇਂ, ਕੱਦ ਛੇ ਫੁੱਟ, ਬਹਿਰੀਨ ਵਿੱਚ ਜੌਬ ਕਰਦਾ ਹੈ। ਪ੍ਰਾਪਰਟੀ ਢਾਈ ਏਕੜ, ਸੱਠ ਹਜ਼ਾਰ ਪ੍ਰਤੀ ਮਹੀਨਾ ਸੈਲਰੀ ਹੈ ਜੀ ਇਹਨਾਂ ਦੀ। ਸੰਪਰਕ ਨੰਬਰ ਸਤਾਨਵੇਂ ਸੱਤ ਸੌ ਪਚਾਨਵੇਂ ਛਪੰਜਾ ਨੌ ਸੌ ਇਕਾਹਠ। ਇਸ ਨੰਬਰ ਤੇ ਤੁਸੀਂ ਇਹਨਾਂ ਤੋਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਭੰਗੂ ਗੋਤ, ਲੁਧਿਆਣਾ ਏਰੀਆ, ਪੀ ਆਰ ਕੈਨੇਡਾ, ਉਮਰ ਬੱਤੀ ਸਾਲ, ਕੱਦ ਪੰਜ ਫੁੱਟ ਗਿਆਰਾਂ ਇੰਚ। ਸੰਪਰਕ ਨੰਬਰ ਹੈ ਜੀ ਇਹਨਾਂ ਦਾ ਅਠਾਨਵੇਂ ਸੱਤ ਸੌ ਵੀਹ ਇਕਹੱਤਰ ਦੋ ਸੌ ਵੀਹ। ਇਸ ਨੰਬਰ ਤੇ ਤੁਸੀਂ ਇਹਨਾਂ ਤੋਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਰਿਸ਼ਤਾ ਪੂਰੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ, ਰਿਸ਼ਤੇ ਬਾਰੇ ਤੁਸੀਂ ਖੁਦ ਜਾਣਕਾਰੀ ਲੈਣੀ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਪੀ ਆਰ ਕੈਨੇਡਾ, ਜਨਮ ਦੋ ਹਜ਼ਾਰ। ਇਹਨਾਂ ਦਾ ਸੰਪਰਕ ਨੰਬਰ ਹੈ ਜੀ ਚੁਰਾਸੀ ਤਿੰਨ ਸੌ ਚੁਹੱਤਰ ਚੁਰਾਨਵੇਂ ਤਿੰਨ ਸੌ ਬਿਆਸੀ। ਇਸ ਨੰਬਰ ਤੇ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰੋਹਿਤ ਖੰਨਾ, ਹਿੰਦੂ ਖੱਤਰੀ ਲੜਕਾ, ਸੰਗਰੂਰ ਏਰੀਆ, ਜਨਮ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਸੱਤ inch, study graduate, P G D C A diploma, fire brigade ਦਫ਼ਤਰ ਸੰਗਰੂਰ ਵਿਖੇ ਜੌਬ ਕਰਦੇ ਹਨ। ਪਰਿਵਾਰ ਦਾ ਇਲੈਕਟ੍ਰੀਕਲ ਦਾ ਬਿਜ਼ਨਸ ਹੈ। ਸੰਪਰਕ ਨੰਬਰ ਹੈ ਜੀ ਉਨਾਨਵੇਂ ਛੇ ਸੌ ਪਚਾਸੀ ਬਹੱਤਰ ਤਿੰਨ ਸੌ ਛਪੰਜਾ। ਇਸ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਗਰੇਵਾਲ ਗੋਤ, ਲੁਧਿਆਣਾ ਏਰੀਆ, ਕੈਨੇਡਾ ਸਿਟੀਜ਼ਨ, ਕੈਲਗਰੀ, ਜਨਮ ਦੋ ਹਜ਼ਾਰ, ਕੱਦ ਪੰਜ ਫੁੱਟ ਗਿਆਰਾਂ inch, study mechanical engineering design and drafting, signal and communication engineering apprentice, Canada railway ਵਿਭਾਗ ਵਿੱਚ ਜੌਬ ਕਰਦਾ ਹੈ। ਸੰਪਰਕ ਨੰਬਰ ਹੈ ਜੀ ਇਹਨਾਂ ਦਾ ਪਚਾਨਵੇਂ ਨੌ ਸੌ ਸਤਾਈ ਬਾਈ ਸੱਤ ਸੌ ਉੱਨੀ। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਹਨਾਂ ਤੋਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਿੰਦੂ ਅਰੋੜਾ ਲੜਕਾ, ਅਬੋਹਰ ਏਰੀਆ, ਜਨਮ ਉੱਨੀ ਸੌ ਅਠਾਸੀ, ਕੱਦ ਪੰਜ ਫੁੱਟ ਦਸ ਇੰਚ, ਸਟੱਡੀ ਗ੍ਰੈਜੂਏਟ ਅਤੇ ਤਿੰਨ ਸਾਲਾ ਡਿਪਲੋਮਾ, ਕੈਬ ਇਨ ਓਲਾ ਕੰਪਨੀ ਦੇ ਵਿੱਚ ਪੰਜਾਹ ਹਜ਼ਾਰ ਪ੍ਰਤੀ ਮਹੀਨਾ ਆਮਦਨ ਹੈ ਜੀ ਇਹਨਾਂ ਦੀ। ਸੰਪਰਕ ਨੰਬਰ ਛਿਆਨਵੇਂ ਚਾਰ ਸੌ ਉਣਹੱਤਰ ਦੋ ਜ਼ੀਰੋ ਜ਼ੀਰੋ ਇਕਾਹਠ। ਇਸ ਨੰਬਰ ਤੇ ਤੁਸੀਂ ਇਹਨਾਂ ਤੋਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਸਿੱਖ ਲੜਕਾ, ਹੁਸ਼ਿਆਰਪੁਰ ਏਰੀਆ, ਉਮਰ ਪੱਚੀ ਸਾਲ, ਕੱਦ ਛੇ ਫੁੱਟ ਇੱਕ ਇੰਚ, ਸਟੱਡੀ ਗ੍ਰੈਜੂਏਟ, ਆਪਣਾ ਕਾਰੋਬਾਰ। ਸੰਪਰਕ ਨੰਬਰ ਛਿਹੱਤਰ ਨੌ ਸੌ ਬਾਹਠ ਇਕਤਾਲੀ ਇੱਕ ਜ਼ੀਰੋ ਜ਼ੀਰੋ। ਅਗਲਾ ਰਿਸ਼ਤਾ ਹੈ ਜੀ ਜੱਟ ਸਿੱਖ ਲੜਕਾ, ਖਰੋੜ ਗੋਤ, ਪਟਿਆਲਾ ਏਰੀਆ, ਸਟੱਡੀ ਬੇਸ ਤੇ ਜਰਮਨ ਗਏ ਹੋਏ ਹਨ। ਜਨਮ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਅੱਠ inch, study graduate, steno, computer diploma, property ਅੱਠ ਏਕੜ ਤੋਂ ਤੇ ਦੋ ਭਰਾ ਨੇ ਜੀ ਇਹ। ਸੰਪਰਕ ਨੰਬਰ ਹੈ ਜੀ ਇਹਨਾਂ ਦਾ ਤਿਰਾਸੀ ਛੇ ਸੌ ਛੇ ਪਚਾਨਵੇਂ ਜ਼ੀਰੋ ਜ਼ੀਰੋ ਨੌ। ਇਸ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗਗਨਦੀਪ ਸਿੰਘ, ਜੱਟ ਸਿੱਖ ਲੜਕਾ, ਬਾਠ ਗੋਤ, ਤਰਨਤਾਰਨ ਸਾਹਿਬ ਏਰੀਆ, ਜਨਮ ਉੱਨੀ ਸੌ ਤਰਾਨਵੇਂ, ਕੱਦ ਛੇ ਫੁੱਟ, ਪ੍ਰਾਪਰਟੀ ਅੱਠ ਕਿੱਲੇ, ਲੜਕਾ ਇੰਡੀਆ ਆਰਮੀ ਦੇ ਵਿੱਚ ਸਰਕਾਰੀ ਜੌਬ ਕਰਦਾ ਹੈ। ਸੰਪਰਕ ਨੰਬਰ ਹੈ ਜੀ ਇਹਨਾਂ ਦਾ ਇਕਾਨਵੇਂ ਚਾਰ ਸੌ ਪਚਾਨਵੇਂ ਇਕਾਹਠ ਤਿੰਨ ਸੌ ਤੇਰਾਂ। ਇਸ ਨੰਬਰ ਤੇ ਤੁਸੀਂ ਇਹਨਾਂ ਨੂੰ ਸੰਪਰਕ ਕਰਕੇ ਰਿਸ਼ਤੇ ਬਾਰੇ ਸਾਰੀ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕ੍ਰਿਸ਼ਨ ਵਰਮਾ, ਹਿੰਦੂ ਲੜਕਾ, ਕਰਵਲ ਗੋਤ, ਲੁਧਿਆਣਾ ਏਰੀਆ, ਪੀਆਰ ਕੈਨੇਡਾ, ਵਿਨੀਪੈਗ, ਜਨਮ ਉੱਨੀ ਸੌ ਅਠਾਨਵੇਂ, ਕੱਦ ਛੇ ਫੁੱਟ, study software engineering, job software engineering technician। ਸੰਪਰਕ ਨੰਬਰ ਹੈ ਜੀ ਇਹਨਾਂ ਦਾ ਅਠਾਨਵੇਂ ਇੱਕ ਸੌ ਚੁਰੰਜਾ ਤੀਹ ਪੰਜ ਸੌ ਤਿਰਾਸੀ। ਇਸ ਨੰਬਰ ਤੇ ਤੁਸੀਂ ਇਹਨਾਂ ਨੂੰ ਜਾਣਕਾਰੀ ਇਹਨਾਂ ਤੋਂ ਰਿਸ਼ਤੇ ਬਾਰੇ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਬਠਿੰਡਾ ਏਰੀਆ, ਜਨਮ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਚਾਰ inch, study B C A, M B A finance, contract base ਤੇ ਗੌਰਮੈਂਟ ਜੋਬ ਨੇ ਜੀ ਇਹਦੇ। ਸੰਪਰਕ ਨੰਬਰ ਹੈ ਜੀ ਇਹਨਾਂ ਦਾ ਚੁਰਾਨਵੇਂ ਛੇ ਸੌ ਤੇਤੀ ਬਹੱਤਰ ਇੱਕ ਸੌ ਇੱਕ। ਇਸ ਨੰਬਰ ਤੇ ਤੁਸੀਂ ਇਹਨਾਂ ਤੋਂ ਸੰਪਰਕ ਕਰਕੇ ਸਾਰੀ ਜਾਣਕਾਰੀ ਰਿਸ਼ਤੇ ਬਾਰੇ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਖਵਿੰਦਰ ਸਿੰਘ ਕੰਬੋਜ, ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ, ਜਨਮ ਉੱਨੀ ਸੌ ਛਿਆਨਵੇਂ, study plus two, wholesale disposable shop। ਸੰਪਰਕ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਇਕਵੰਜਾ ਜ਼ੀਰੋ ਨੌ ਤਿੰਨ ਸੌ ਸਤਾਈ। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਹਨਾਂ ਤੋਂ ਰਿਸ਼ਤੇ ਬਾਰੇ ਬਾਕੀ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਬ੍ਰਿਟਿਸ਼ ਸਿਟੀਜ਼ਨ, ਕਪੂਰਥਲਾ ਏਰੀਆ, ਉਮਰ ਅਠਾਈ ਸਾਲ, ਕੱਦ ਪੰਜ ਫੁੱਟ ਨੌ inch, study London educated, white collar job, ਮਾਤਾ ਪਿਤਾ ਦਾ ਇਕੱਲਾ ਬੇਟਾ ਹੈ, ਯੂਕੇ ਆਪਣਾ ਘਰ, ਕਪੂਰਥਲੇ ਪ੍ਰਾਪਰਟੀ। ਇਹਨਾਂ ਦਾ WhatsApp number ਹੈ ਜੀ ਚੁਤਾਲੀ ਚੁਹੱਤਰ ਚਾਲੀ ਪੱਚੀ ਅਠਵੰਜਾ ਤਰਤਾਲੀ। ਇਸ ਨੰਬਰ ਤੇ ਤੁਸੀਂ ਇਹਨਾਂ ਨੂੰ WhatsApp ਕਰਕੇ ਸਾਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਵਜੋਤ ਕੌਰ ਰਾਮਦਾਸੀਆ ਸਿੱਖ ਲੜਕੀ, ਪੀਆਰ ਕੈਨੇਡਾ, ਕੈਲਗਰੀ, ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਚਾਰ inch, study BTech electronics communication engineering India ਤੋਂ, cyber security specialist diploma Canada ਤੋਂ, ਸੰਪਰਕ ਨੰਬਰ ਹੈ ਜੀ ਸੱਤ ਸੱਤ ਇੱਕ ਜ਼ੀਰੋ ਇੱਕ ਇੱਕ ਦੋ ਸੱਤ ਛੇ ਛੇ, ਅਠਾਸੀ ਸੱਤ ਦੋ ਜ਼ੀਰੋ ਨੌਂ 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 ਚਾਰ ਛੇ। ਇਹਨਾਂ ਨੰਬਰਾਂ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਤੋਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਹਾਸਲ ਕਰ ਸਕਦੇ ਹੋ। ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ। ਬਾਕੀ ਤੁਸੀਂ ਦਿੱਤੇ ਗਏ ਸੰਪਰਕ ਨੰਬਰਾਂ ਤੇ ਇਹਨਾਂ ਨਾਲ ਸੰਪਰਕ ਕਰਕੇ ਬਾਕੀ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਪ੍ਰੀਤ ਸਿੰਘ ਰਾਮਦਾਸੀਆ ਸਿੱਖ ਲੜਕਾ, ਜਨਮ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਦਸ ਇੰਚ, ਸਟੱਡੀ ਗ੍ਰੈਜੂਏਟ, ਬਤੌਰ ਏਐਸਆਈ ਚੰਡੀਗੜ੍ਹ ਪੁਲਿਸ ਦੇ ਵਿੱਚ ਗਵਰਨਮੈਂਟ ਜੌਬ ਕਰਦੇ ਨੇ। ਸੱਤ ਸੱਤ ਇੱਕ ਜ਼ੀਰੋ ਇੱਕ ਇੱਕ ਦੋ ਸੱਤ ਛੇ ਛੇ, ਅਠਾਸੀ ਸੱਤ ਸੌ ਵੀਹ ਨੱਬੇ ਨੌ ਸੌ ਚੁਹੱਤਰ। ਇਹਨਾਂ ਨੰਬਰਾਂ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਰਿਸ਼ਤੇ ਬਾਰੇ ਬਾਕੀ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਸ਼ਾ ਰਹਿਤ ਕੰਬੋਜ ਸਿੱਖ ਲੜਕਾ, ਕੈਨੇਡਾ ਪੀਆਰ, ਉਮਰ ਪੈਂਤੀ ਸਾਲ, ਕੱਦ ਪੰਜ ਫੁੱਟ ਸੱਤ ਇੰਚ, ਜੋਬ IT. ਸੰਪਰਕ ਨੰਬਰ ਹੈ ਜੀ ਇਹਨਾਂ ਦਾ ਚੁਰਾਨਵੇਂ ਇੱਕ ਸੌ ਬਹੱਤਰ ਛਿਆਸੀ ਛੇ ਸੌ ਛੱਤੀ। ਇਸ ਨੰਬਰ ਤੇ ਤੁਸੀਂ ਇਹਨਾਂ ਸੰਪਰਕ ਕਰਕੇ ਇਹਨਾਂ ਤੋਂ ਰਿਸ਼ਤੇ ਬਾਰੇ ਬਾਕੀ ਜਾਣਕਾਰੀ ਲੈ ਸਕਦੇ ਹੋ।